ਬਹੁਤ ਜ਼ਿਆਦਾ ਲੈਵਲ ਤੇ ਕਰਪਸ਼ਨ ਹੋ ਰਹੀ ਹੈ ਮਾਈਨਿੰਗ ਡਿਪਾਰਟਮੈਂਟ ਦੇ ਵਿੱਚ। ਸਾਰੇ ਜੇਈ ਤੋਂ ਲੈ ਕੇ ਐਕਸੀਅਨ ਤੱਕ, ਉੱਪਰ ਤੱਕ ਸਾਰੇ ਇਹਦੇ ਵਿੱਚ ਇਨਵੋਲਵ ਨੇ। ਬੇਸਿਕਲੀ ਤਾਂ ਉਹਨਾਂ ਨੂੰ ਸੀਗਾ ਕਿ ਅਸੀਂ ਲੇਡੀਜ਼ ਦੇ ਬਹਾਨੇ ਕਹਿ ਦਾਂਗੇ ਵੀ ਲੇਡੀਜ਼ ਨੇ ਲੇਡੀ ਨੂੰ ਕੁੱਟਿਆ, ਬਟ ਉਹਨਾਂ ਨੇ ਲੇਡੀਜ਼ ਨੂੰ ਛੱਡ ਕੇ ਬਾਅਦ ਵਿੱਚ ਮੈਨੂੰ ਉਹਨਾਂ ਨੇ ਸਾਰਿਆਂ ਨੇ ਫੜ ਫੜ ਕੇ ਘੜੀਸਿਆ। They literally assaulted me. ਅੱਗੇ ਹਮੇਸ਼ਾ ਰੈਗੂਲਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਿੱਪਰ ਲੰਘਦੇ ਸੀ, ਜਿਹਦੇ ਕਰਕੇ ਸਾਡੀ ਜਿਹੜੀ ਸੜਕ ਹੈਗੀ ਆ ਉਹ ਕੱਚੇ ਪਹੇ ਦੇ ਵਿੱਚ ਕਨਵਰਟ ਹੋ ਚੁੱਕੀ ਆ। ਤੋਂ ਪਤਾ ਲੱਗਿਆ ਕਿ ਸਸਰਾਲੀ ਤੋਂ ਜਿਹੜੀ ਇਹ ਇੱਕ ਸਸਰਾਲੀ ਕਲੋਨੀ ਖੱਡ ਚਲਾਉਂਦੇ ਨੇ, ਉਹ ਟੋਟਲੀ ਪ੍ਰੋਹਿਬਿਟਡ ਆ, ਉੱਥੇ ਨਹੀਂ ਮਾਈਨਿੰਗ ਹੋ ਸਕਦੀ। ਸਾਡਾ ਸਾਰਾ ਰੋਡ ਬਲੌਕ ਕਰਤਾ ਸੀਗਾ, ਸਾਡੇ ਪਿੰਡ ਨੂੰ ਟੋਟਲੀ ਕਨੈਕਟੀਵਿਟੀ ਖਤਮ ਕਰਤੀ ਸੀ ਉਹਨਾਂ ਨੇ, ਤੇ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਸਾਡੇ ਵਾਲਿਆਂ ਦੇ ਖਿਲਾਫ ਬਿਨਾਂ ਗੱਲ ਤੋਂ 22 ਬੰਦਿਆਂ ਦੇ ਖਿਲਾਫ ਜਿਹੜੀ FIR ਦਰਜ ਕੀਤੀ ਸੀ ਇਹਨਾਂ ਨੇ। ਮਾਈਨਿੰਗ ਡਿਪਾਰਟਮੈਂਟ ਦੀ ਕਰਪਸ਼ਨ ਖਤਮ ਹੋ ਜੇ ਨਾ, ਇਲੀਗਲ ਮਾਈਨਿੰਗ ਹੋਣੀ ਬੰਦ ਹੋ ਜੂ, ਸਰਕਾਰ ਨੂੰ ਜੋ ਜਿੰਨਾ ਉਹ ਰੈਵਨਿਊ ਜਨਰੇਟ ਕਰਨਾ ਚਾਹੁੰਦੀ ਸੀ ਉਹ ਸੱਚੀ ਮਿਲ ਜੂ। ਨਾਲੇ ਦਰਿਆ ਦੀ ਸਫਾਈ ਹੋ ਜੂ, ਨਾਲੇ ਸਰਕਾਰ ਦਾ ਰੈਵਨਿਊ ਜਨਰੇਟ ਹੋ ਜੂਗਾ ਤੇ ਨਾਲੇ ਲੋਕ ਪਰੇਸ਼ਾਨ ਹੋਣੇ ਬੰਦ ਹੋ ਜਾਣਗੇ। ਕਿਉਂਕਿ ਮੈਂ ਲੋਕਾਂ ਦੇ ਲਈ ਲੜ ਰਹੀ ਸੀ ਤੇ ਜਦੋਂ ਲੋਕਾਂ ਤੇ ਲੜਦੇ ਕਿਸੇ ਵਕੀਲ ਦੇ ਉੱਤੇ ਅਟੈਕ ਹੁੰਦਾ ਤੇ ਫਿਰ ਤੁਹਾਨੂੰ ਪਤਾ ਹੀ ਆ, ਸਾਡੇ ਵਕੀਲ ਇੱਕ ਦੂਜੇ ਦੇ ਨਾਲ ਖੜੇ ਹੁੰਦੇ ਆ। ਮੇਰੇ ਵਕੀਲਾਂ ਦੇ ਮੈਨੂੰ ਕੱਲ੍ਹ ਦੀ ਕਾਲਸ ਆ ਰਹੀਆਂ ਨੇ, ਸਾਰੇ ਜਣੇ ਮੇਰੇ ਨਾਲ ਖੜੇ ਨੇ। ਮਾਤਾ ਜੀ ਨਾਲ ਬਦਤਮੀਜ਼ੀ ਕਰ ਰਹੇ ਆ, ਟਿੱਪਰ ਰੋਕਿਆ ਹੋਇਆ, ਜਿਹੜਾ ਟਿੱਪਰ ਉੜੀਸਾ ਨੰਬਰ ਦਾ ਸੀਗਾ ਐਂਡ ਪੰਜਾਬ ਪਰਮਿਟ ਨਹੀਂ ਸੀਗਾ, ਉਹਦੀ ਫਿਟਨੈਸ ਐਕਸਪਾਇਰਡ ਸੀਗੀ ਐਂਡ ਜੋ ਚਲਾ ਰਿਹਾ ਸੀਗਾ ਉਹਦੇ ਕੋਲ ਲਾਇਸੈਂਸ ਵੀ ਨਹੀਂ ਸੀਗਾ।
ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਗੌਂਸਪੇਟ ਦੇ ਵਿੱਚ ਕੱਲ੍ਹ ਹਾਈ ਵੋਲਟੇਜ ਹੰਗਾਮਾ ਹੋਇਆ ਸੀਗਾ ਟਿੱਪਰਾਂ ਨੂੰ ਲੈ ਕੇ ਤੇ ਆਪਸ ਦੇ ਵਿੱਚ ਲੋਕ ਆਹਮੋ ਸਾਹਮਣੇ ਹੋਏ ਸੀਗੇ। ਮੇਰੇ ਨਾਲ ਸਿਮਰਨਜੀਤ ਕੌਰ ਗਿੱਲ ਮੈਮ ਜੁੜ ਚੁੱਕੇ ਨੇ, ਜੋ ਕਿ ਹਾਈ ਕੋਰਟ ਦੇ ਵਕੀਲ ਨੇ। ਮੈਮ, ਹਾਂ, ਹੋਇਆ ਕੀ ਸੀਗਾ? ਕਾਫੀ ਜ਼ਿਆਦਾ ਲਾਈਵ ਵੀ ਹੋਈ ਸੀ ਤੁਸੀਂ ਵੀ।
ਹੋਇਆ ਕਿ ਸਵੇਰੇ ਪਹਿਲਾਂ ਨਹੀਂ, ਸਵੇਰੇ ਅਰਲੀ ਮਾਰਨਿੰਗ, ਅਰਲੀ ਵੀ ਨਹੀਂ, 10-11 ਵਜੇ ਇੱਕ ਬਹੁਤ ਹੀ ਬੁਰੀ ਤਰ੍ਹਾਂ ਓਵਰਲੋਡਡ ਰੇਤੇ ਦੀ ਟਰਾਲੀ ਸਾਡੇ ਪਿੰਡ ਆਈ ਆ, ਅਸੀਂ ਜਿਹੜੀ ਵਾਪਸ ਮੋੜਤੀ। ਤਾਂ ਉਸ ਤੋਂ ਇੱਕ ਦਿਨ ਪਹਿਲਾਂ ਗਦਾਪੁਰ ਪਿੰਡ ਦੀਆਂ ਨਰੇਗਾ ਵਾਲੀਆਂ ਲੇਡੀਜ਼ ਜਿਹੜੀਆਂ ਧਰਨੇ 'ਤੇ, ਇਹਨਾਂ ਨੇ ਟਿੱਪਰ ਵਾਪਸ ਕੀਤੇ ਤੇ ਉਹਨਾਂ ਨੂੰ ਇਹ ਬਿੱਲੇ ਤੇ ਪੰਮਾ ਧਮਕੀ ਦੇ ਕੇ ਗਏ ਕਿ ਹੁਣ ਡਾਂਗਾਂ ਨਾਲ ਟੱਕਰਾਂਗੇ। ਤੇ ਇਹਨੂੰ ਦੇਖ ਕੇ ਵੀ ਲੋਕਾਂ ਦੇ ਜਦੋਂ ਸਾਨੂੰ ਪਿੰਡ ਵਾਲਿਆਂ ਦੇ ਉਹਨਾਂ ਦੇ ਫੋਨ ਆਏ ਤੇ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਮੀਟਿੰਗ ਰੱਖੀ ਸੀਗੀ 6 ਵਜੇ ਦੀ। ਅਸੀਂ ਮੀਟਿੰਗ ਲਈ ਜਾ ਰਹੇ ਸੀਗੇ ਤੇ ਸਾਨੂੰ ਫੋਨ ਆ ਗਿਆ ਸਸਰਾਲੀ ਕਲੋਨੀ ਤੋਂ ਕਿ ਉੱਥੇ ਮਾਤਾ ਜੀ ਨਾਲ ਬਦਤਮੀਜ਼ੀ ਕਰ ਰਹੇ ਆ, ਟਿੱਪਰ ਰੋਕਿਆ ਹੋਇਆ, ਜਿਹੜਾ ਟਿੱਪਰ ਉੜੀਸਾ ਨੰਬਰ ਦਾ ਸੀਗਾ ਐਂਡ ਪੰਜਾਬ ਪਰਮਿਟ ਨਹੀਂ ਸੀਗਾ, ਉਹਦੀ ਫਿਟਨੈਸ ਐਕਸਪਾਇਰਡ ਸੀਗੀ ਐਂਡ ਜੋ ਚਲਾ ਰਿਹਾ ਸੀਗਾ ਉਹਦੇ ਕੋਲ ਲਾਇਸੈਂਸ ਵੀ ਨਹੀਂ ਸੀਗਾ।
ਜੀ
ਤਾਂ ਅਸੀਂ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ, ਅਸੀਂ ਮਾਤਾ ਜੀ ਦੀ ਸਪੋਰਟ ਕੀਤੀ।
ਜੀ
ਬਟ ਲਾਈਵ ਚੱਲਦੇ ਵਿੱਚ ਹੀ ਮੈਂ ਦੇਖਦੀ ਬੋਲ ਦਿੰਦੀ ਹਾਂ ਕਿ ਉਹਨਾਂ ਨੇ ਆਪਣੀਆਂ ਲੇਡੀਜ਼ ਬੁਲਾ ਲਈਆਂ ਅਟੈਕ ਕਰਨ ਨੂੰ।
ਜੀ ਜੀ
ਬੇਸਿਕਲੀ ਤਾਂ ਉਹਨਾਂ ਨੂੰ ਸੀਗਾ ਕਿ ਅਸੀਂ ਲੇਡੀਜ਼ ਦੇ ਬਹਾਨੇ ਕਹਿ ਦਾਂਗੇ ਵੀ ਲੇਡੀਜ਼ ਨੇ ਲੇਡੀ ਨੂੰ ਕੁੱਟਿਆ, ਬਟ ਉਹਨਾਂ ਨੇ ਲੇਡੀਜ਼ ਨੂੰ ਛੱਡ ਕੇ ਬਾਅਦ ਵਿੱਚ ਮੈਨੂੰ ਉਹਨਾਂ ਨੇ ਸਾਰਿਆਂ ਨੇ ਫੜ ਫੜ ਕੇ ਘੜੀਸਿਆ।
ਜੀ
They literally assaulted me.
ਜੀ। ਅੱਛਾ ਮੈਮ, ਅਕਸਰ ਹੀ ਇੱਦਾਂ ਪਿੰਡ ਦੇ ਵਿੱਚੋਂ ਟਿੱਪਰ ਲੰਘਦੇ ਨੇ ਜਾਂ ਕਿ ਪਹਿਲੀ ਵਾਰੀ ਲੰਘੇ ਸੀ, ਪਹਿਲੀ ਵਾਰ ਹੰਗਾਮਾ ਹੋਇਆ ਸੀ?
ਪਹਿਲੀ ਵਾਰ ਟਿੱਪਰ ਬੰਦ ਹੋਏ ਨੇ ਪਿਛਲੇ ਮਹੀਨੇ, ਅੱਗੇ ਹਮੇਸ਼ਾ ਰੈਗੂਲਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਿੱਪਰ ਲੰਘਦੇ ਸੀ, ਜਿਹਦੇ ਕਰਕੇ ਸਾਡੀ ਜਿਹੜੀ ਸੜਕ ਹੈਗੀ ਆ ਉਹ ਕੱਚੇ ਪਹੇ ਦੇ ਵਿੱਚ ਕਨਵਰਟ ਹੋ ਚੁੱਕੀ ਆ। ਸਾਡੇ ਕੋਲ PWD ਤੋਂ ਲੈਟਰ ਆ, ਜਿਹਦੇ ਵਿੱਚ ਕਲੀਅਰਲੀ ਮੈਂਸ਼ਨ ਆ ਕਿ ਜਿਹੜੀ ਸਾਡੀ ਸੜਕ ਹੈਗੀ ਆ ਉਹਦੇ 20 mm PC ਪਾਈ ਹੋਈ ਆ ਤੇ ਇਹ ਓਨਲੀ ਫॉर ਪਬਲਿਕ ਯੂਟਿਲਿਟੀ ਹੈ ਤੇ ਹੈਵੀ ਔਰ ਮਾਈਨਿੰਗ ਵਹੀਕਲ ਨਹੀਂ ਚੱਲ ਸਕਦੇ। ਤਾਂ ਬਟ ਕੀ ਹੁੰਦਾ ਆ ਕਿ ਉੱਥੇ ਰੈਗੂਲਰ ਚੱਲ ਰਹੇ ਸੀਗੇ। ਫਿਰ ਅਸੀਂ ਇਹਨਾਂ ਦੇ ਖਿਲਾਫ ਪ੍ਰੋਟੈਸਟ ਕੀਤਾ ਸੀਗਾ। ਪ੍ਰੋਟੈਸਟ ਦੇ ਵਿੱਚ ਕਰਦੇ ਹੋਏ ਤਾਂ ਸਾਨੂੰ ਇਹਨਾਂ ਦੀਆਂ ਜੋ ਵੀ EC and all documents ਇਹਨਾਂ ਦੇ ਮਿਲੇ। ਉਹ ਤੋਂ ਪਤਾ ਲੱਗਿਆ ਕਿ ਸਸਰਾਲੀ ਤੋਂ ਜਿਹੜੀ ਇਹ ਇੱਕ ਸਸਰਾਲੀ ਕਲੋਨੀ ਖੱਡ ਚਲਾਉਂਦੇ ਨੇ, ਉਹ ਟੋਟਲੀ ਪ੍ਰੋਹਿਬਿਟਡ ਆ, ਉੱਥੇ ਨਹੀਂ ਮਾਈਨਿੰਗ ਹੋ ਸਕਦੀ। ਤਾਂ ਉਹ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਪਤਾ ਲੱਗੀਆਂ ਕਿ ਸਾਡਾ ਰੋਡ ਵੀ ਉਹਦੇ ਵਿੱਚ ਨਹੀਂ ਆਉਂਦਾ। ਤਾਂ ਫਿਰ ਪ੍ਰਸ਼ਾਸਨ ਆਇਆ ਸੀ। ਪ੍ਰਸ਼ਾਸਨ ਨੂੰ ਅਸੀਂ 10 ਤਰੀਕ ਨੂੰ ਉੱਥੇ ਬੈਠ ਕੇ ਗੱਲ ਹੋ ਗਈ ਸੀਗੀ ਕਿ ਉਹ ਇੱਧਰੋਂ ਨਹੀਂ ਲੰਘਣਗੇ ਤੇ ਸਾਡੇ ਤੇ ਜਿਹੜੀਆਂ ਫਾਲਸ FIR ਕੀਤੀਆਂ ਨੇ ਉਹ ਖਾਰਜ ਹੋਣਗੀਆਂ।
ਅੱਛਾ ਮੈਮ, ਸਾਹਨੇਵਾਲ ਹਲਕੇ ਦੇ ਵਿੱਚ ਪਿੱਛੇ ਮਹੀਨੇ ਦੇ ਵਿੱਚ ਪ੍ਰਦਰਸ਼ਨ ਵੀ ਹੋਇਆ ਸੀਗਾ, ਕਿਉਂਕਿ ਰੋਡ 'ਤੇ ਵੀ ਕਾਫੀ ਅਸਰ ਪੈਂਦਾ, ਕਿਉਂਕਿ ਪਿੰਡ ਵਾਸੀਆਂ ਨੇ ਬਾਹਰ ਵੀ ਆਉਣਾ ਹੁੰਦਾ, ਨਿਕਲਣਾ ਹੁੰਦਾ ਕਈ ਵਾਰ ਰਾਤ ਵੇਲੇ।
ਸਾਡਾ ਤਾਂ ਉਹਨਾਂ ਨੇ ਰਸਤਾ ਹੀ ਬੰਦ ਕਰਤਾ ਸੀ।
ਓਕੇ।
ਸਾਡਾ ਪਿੰਡ ਦਾ, ਜਦੋਂ ਸਾਡੇ ਪਿੰਡ ਦੇ ਵਿੱਚ ਉਹ ਸਾਹਨੇਵਾਲ ਹਲਕੇ 'ਚ ਪ੍ਰੋਟੈਸਟ ਹੋ ਰਿਹਾ ਸੀਗਾ, ਤਾਂ ਉਹਨਾਂ ਨੇ ਸਾਡਾ ਸਾਰਾ ਰੋਡ ਬਲੌਕ ਕਰਤਾ ਸੀਗਾ। ਸਾਡੇ ਪਿੰਡ ਨੂੰ ਟੋਟਲੀ ਕਨੈਕਟੀਵਿਟੀ ਖਤਮ ਕਰਤੀ ਸੀ ਉਹਨਾਂ ਨੇ ਤੇ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਸਾਡੇ ਵਾਲਿਆਂ ਦੇ ਖਿਲਾਫ ਬਿਨਾਂ ਗੱਲ ਤੋਂ 22 ਬੰਦਿਆਂ ਦੇ ਖਿਲਾਫ ਜਿਹੜੀ FIR ਦਰਜ ਕੀਤੀ ਸੀ ਇਹਨਾਂ ਨੇ।
ਅੱਛਾ ਮੈਮ, ਉਹਦੀ ਕੋਈ ਛਾਣਬੀਨ ਨਹੀਂ ਕੀਤੀ ਕਿ ਕਿਉਂ 22 FIR ਦਰਜ ਕੀਤੀ, ਕਿਉਂ? ਕਿਉਂਕਿ ਮਾਫੀਆ ਰੇਤ ਨੂੰ ਰੋਕਿਆ ਤਾਂ ਕਰਕੇ?
ਉਹਨਾਂ ਨੇ ਹੀ ਦੇਖੋ, ਐਵੀਡੈਂਸ ਸੀਗੇ ਕਿ ਜਿਹੜੇ ਬੰਦੇ ਨੇ ਐਕਸਟੋਰਸ਼ਨ ਦੀ FIR ਕਰਾਈ, ਉਹ ਬੰਦਾ ਸਾਡੇ ਵਿੱਚ ਖੜ ਕੇ ਗਿਆ ਆ, ਸਾਡੇ ਵਿੱਚ ਆ ਕੇ ਕਹਿ ਰਿਹਾ ਕਿ ਮੇਰੇ ਨਾਲ ਸਮਝੌਤਾ ਕਰ ਲਓ, ਬੈਠ ਕੇ ਗੱਲ ਕਰ ਲੈਣਾ। ਅਸੀਂ ਡਿਨਾਈ ਕਰਤਾ।
ਹੂੰ
ਉਹ ਸਾਫ਼ ਦਿਖ ਰਿਹਾ ਹੈ ਕਿ ਉਹ ਸਾਨੂੰ ਆਫਰ ਦੇ ਰਿਹਾ ਤੇ ਅਸੀਂ ਮੰਨ ਨਹੀਂ ਰਹੇ ਹੈਗੇ, ਤੇ ਫਿਰ ਵੀ ਸਾਡੇ ਬੰਦਿਆਂ ਦੇ ਉੱਤੇ FIR ਹੋਈ because ਉੱਥੇ ਪ੍ਰੈਸ਼ਰ ਆ।
ਹੂੰ ਹੂੰ
ਤੇ ਦੂਜੀ ਇੱਕ FIR ਮੇਰੇ ਤੇ ਪ੍ਰੈਸ਼ਰ ਪਾਉਣ ਲਈ ਮੇਰੇ ਬ੍ਰਦਰ ਤੇ ਤਾਇਆ ਜੀ ਤੇ ਕੀਤੀ ਗਈ ਸੀਗੀ।
ਹੂੰ
ਉਹ ਕਹਿ ਰਹੇ ਆ ਕਿ ਕੈਂਸਲੇਸ਼ਨ ਰਿਪੋਰਟ ਰੈਡੀ ਆ, ਕਿਉਂਕਿ ਉਹ ਬਿਲਕੁਲ ਹੀ ਜਾਲੀ ਸੀਗੀ।
ਹੂੰ
ਜਿਸ ਸਮੇਂ ਦਾ ਵਕੂਆ ਪਾਇਆ ਅਸੀਂ ਤਾਂ ਉਸ ਸਮੇਂ ਡੇਹਲੋਂ ਰੋਡ ਦੇ ਉੱਤੇ ਸੀਗੇ, ਤਾਂ ਉਹ ਟੋਟਲੀ ਫਾਲਸ FIR ਇਹਨੇ ਆਪਣੇ ਕੋਲੋਂ ਬਣਾ ਕੇ 4 ਤਰੀਕ ਦੀ ਪਾਈ ਸੀਗੀ।
ਹੂੰ
ਤਾਂ ਉਹਦੇ ਲਈ ਵੀ ਸਾਡੀ 16 ਤਰੀਕ ਨੂੰ ਮੀਟਿੰਗ ਸੀਗੀ CP sir ਨਾਲ। CP sir ਨੇ ਅੱਗੇ ਕਿਹਾ ਸੀਗਾ ਵੀ ਜਸਟਿਸ ਮਿਲੇਗੀ, ਤੇ ਬਸ 17 ਤਰੀਕ ਨੂੰ ਆਹ ਕੁਛ ਹੋ ਗਿਆ, ਜਸਟਿਸ ਮਿਲ ਗਈ ਸਾਨੂੰ।
ਹੂੰ ਅੱਛਾ ਜੀ। ਅੱਛਾ, ਮਾਨ ਸਰਕਾਰ ਸੱਤਾ ਦੇ ਵਿੱਚ ਹੈਗੀ ਹੈ, ਹੈ ਨਾ? ਦਿੱਲੀ ਤੋਂ ਹਾਰ ਕੇ ਇੱਥੋਂ ਪੰਜਾਬ ਦੇ ਵਿੱਚ ਮੋਰਚਾ ਬਣਾਈ ਬੈਠੀ ਹੈ। ਇੰਚਾਰਜ ਸਾਹਿਬ ਦੇ ਦਿੱਲੀ ਦੇ ਵਿੱਚੋਂ ਸਾਰੇ ਸੁਪਰੀਮੋ, ਇੰਚਾਰਜ, ਪ੍ਰਧਾਨ ਸਾਰੇ ਫੋਕਸ ਜਿਹੜੇ ਕਿ ਪੰਜਾਬ ਦੇ ਵੱਲ ਹੈ। ਉਹਨਾਂ ਨੇ ਇੱਕ ਕਿਹਾ ਸੀਗਾ ਕਿ ਕਰਪਸ਼ਨ ਨਹੀਂ ਹੋਣ ਦਿੱਤਾ ਜਾਊਗਾ, ਯੁੱਧ ਨਸ਼ਾ ਵਿਰੁੱਧ ਮੁਹਿੰਮ ਵੀ ਛੇੜੀ ਹੋਈ ਹੈ। ਕੀ ਕਰਪਸ਼ਨ ਨਹੀਂ ਹੋਊਗਾ? ਕੀ ਇਹ ਕਰਪਸ਼ਨ ਨਹੀਂ ਹੈਗਾ?
ਬਹੁਤ ਜ਼ਿਆਦਾ ਲੈਵਲ ਤੇ ਕਰਪਸ਼ਨ ਹੋ ਰਹੀ ਹੈ ਮਾਈਨਿੰਗ ਡਿਪਾਰਟਮੈਂਟ ਦੇ ਵਿੱਚ। ਸਾਰੇ ਜੇਈ ਤੋਂ ਲੈ ਕੇ ਐਕਸੀਅਨ ਤੱਕ, ਉੱਪਰ ਤੱਕ ਸਾਰੇ ਇਹਦੇ ਵਿੱਚ ਇਨਵੋਲਵ ਨੇ। ਉਹਨਾਂ ਨੂੰ ਪੱਕਾ 100% ਉਹਨਾਂ ਨੂੰ ਪਤਾ ਹੋਊਗਾ, ਇਹ ਤਾਂ ਹੋ ਨਹੀਂ ਸਕਦਾ ਉਹਨਾਂ ਨੂੰ ਨਹੀਂ ਪਤਾ। ਬਟ ਥਿੰਗ is ਕਿ ਇਹ ਨਹੀਂ ਸਮਝ ਆ ਰਹੀ ਕਿ ਉਹ ਇਸ ਚੀਜ਼ ਤੇ ਨੱਥ ਕਿਉਂ ਨਹੀਂ ਪਾ ਰਹੇ, ਸਮਝ ਇਹ ਨਹੀਂ ਆ ਰਹੀ।
ਕਰਪਸ਼ਨ ਦੀ ਬੜੀ ਵੱਡੀ ਗੱਲ ਕੀਤੀ ਜਾਂਦੀ ਹੈ। ਮੈਂ ਇੱਕ ਵਾਰ ਫਿਰ ਤੋਂ ਕਹਿ ਰਿਹਾ, ਲਗਾਤਾਰ ਕਿਹਾ ਜਾਂਦਾ ਕਰਪਸ਼ਨ ਮਿਟਾਇਆ ਜਾਏਗਾ, ਵਿਰੋਧੀ ਪਾਰਟੀਆਂ ਵੀ ਇਹਦਾ ਵਿਰੋਧ ਕਰਦੀਆਂ ਨੇ।
ਜੇ ਕਰਪਸ਼ਨ ਮਿਟ ਜਾਵੇ, ਬਾਕੀ ਛੱਡੋ, ਜੇ ਮਾਈਨਿੰਗ ਡਿਪਾਰਟਮੈਂਟ ਦੀ ਕਰਪਸ਼ਨ ਖਤਮ ਹੋ ਜੇ ਨਾ, ਇਲੀਗਲ ਮਾਈਨਿੰਗ ਹੋਣੀ ਬੰਦ ਹੋ ਜੂ, ਸਰਕਾਰ ਨੂੰ ਜੋ ਜਿੰਨਾ ਉਹ ਰੈਵਨਿਊ ਜਨਰੇਟ ਕਰਨਾ ਚਾਹੁੰਦੇ ਸੀ ਉਹ ਸੱਚੀ ਮਿਲ ਜੂ।
ਨਾਲੇ ਦਰਿਆ ਦੀ ਸਫਾਈ ਹੋ ਜੂ, ਨਾਲੇ ਸਰਕਾਰ ਦਾ ਰੈਵਨਿਊ ਜਨਰੇਟ ਹੋ ਜੂਗਾ ਤੇ ਨਾਲੇ ਲੋਕ ਪਰੇਸ਼ਾਨ ਹੋਣੇ ਬੰਦ ਹੋ ਜਾਣਗੇ।
ਹੂੰ ਹੂੰ
ਪਰ ਜਿਸ ਤਰੀਕੇ ਨਾਲ ਹੋ ਰਿਹਾ ਆ, ਉਹ ਕਰਪਸ਼ਨ ਕਰਕੇ ਹੀ ਹੋ ਰਿਹਾ ਆ, ਸਾਰਿਆਂ ਨੂੰ ਪੈਸੇ ਜਾਂਦੇ ਆ, ਇਸੇ ਕਰਕੇ ਜਿਹੜਾ ਰੇਤ ਮਾਫੀਆ ਆ ਉਹ ਇੱਕ ਹਊਆ ਬਣ ਕੇ ਬਣਦਾ ਜਾ ਰਿਹਾ।
ਹੂੰ ਅੱਛਾ, ਰੇਤ ਮਾਫੀਆ ਦੀ ਬੜੀ ਸੁਰਖੀਆਂ 'ਚ ਵਿੱਚ ਰਹਿੰਦੇ ਨੇ, ਹਨਾ? ਬੜੇ ਸੁਰਖੀਆਂ ਵਿੱਚ ਰਹਿੰਦੇ ਨੇ ਤੇ ਇਹਨਾਂ ਦੇ ਕਰਕੇ ਹਾਦਸੇ ਕਾਫੀ ਵਾਪਰਦੇ ਨੇ। ਤੁਹਾਡਾ ਵੀ ਮੈਂ ਦੇਖ ਸਕਦਾ ਹਾਂ ਬੜਾ ਬੁਰੀ ਹਾਲਾਤ ਹੈ। ਘੱਟੋ ਘੱਟ ਕਿੰਨੇ ਕੁ 15 ਟਾਂਕੇ ਲੱਗੇ ਨੇ, ਕਾਫੀ ਹਾਲਾਤ ਗੰਭੀਰ ਨੇ ਤੁਹਾਡੇ ਵੀ।
15।
ਕਿਸ ਤਰ੍ਹਾਂ ਠੱਲ ਪਾਈ ਜਾਏਗੀ ਇਸ ਰੇਤ ਮਾਫੀਆ ਨੂੰ? ਲੋਕਾਂ ਵੱਲੋਂ ਪਾਈ ਜਾਏਗੀ ਜਾਂ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਵੱਲੋਂ ਪਾਈ ਜਾਏਗੀ?
ਦੇਖੋ, ਜਦੋਂ ਵੀ ਆਈਡੀਅਲ ਸਟੇਟ ਬਣਾਉਣੀ ਹੁੰਦੀ ਹੈ ਨਾ, ਉਦੋਂ ਸਾਰੇ ਥੰਮ ਜੁੜ ਕੇ ਹੀ ਬਣਾਉਂਦੇ ਨੇ।
ਹੂੰ
ਸਰਕਾਰ ਦਾ ਵੀ ਸਹਿਯੋਗ ਹੋਊਗਾ, ਪੁਲਿਸ ਵੀ ਸਪੋਰਟ ਕਰੂਗੀ, ਲਾਅ ਐਂਡ ਆਰਡਰ ਮੇਨਟੇਨ ਕਰੂਗੀ, ਡਿਪਾਰਟਮੈਂਟ ਵੀ ਸੁਧਰ ਕੇ ਚੱਲਣਗੇ ਤੇ ਲੋਕ ਵੀ ਸਾਥ ਦੇਣਗੇ।
ਹੂੰ
ਜਦੋਂ ਸਾਰੇ ਹੀ ਥੰਮ ਔਰ ਮੀਡੀਆ ਵੀ ਸਾਥ ਦਊਗਾ, ਜਦੋਂ ਸਾਰੇ ਆਪਣੀ ਡਿਊਟੀ ਕਰਨ ਲੱਗ ਜਾਣਗੇ, ਓਬਵੀਅਸ ਆ। ਬਟ ਇਹ ਤਾਂ ਹਜੇ ਖਿਆਲੀ ਜਿਹੀਆਂ ਗੱਲਾਂ ਲੱਗਦੀਆਂ।
ਅੱਛਾ, ਆਖਰੀ ਸਵਾਲ ਮੇਰਾ, ਪੁਲਿਸ ਉੱਥੇ ਮੌਕੇ ਤੇ ਆਈ ਸੀਗੀ, ਕੀ ਕੀਤਾ ਪੁਲਿਸ ਨੇ?
ਪੁਲਿਸ ਨੂੰ ਜਦੋਂ ਅਸੀਂ ਬੁਲਾਇਆ, ਪੁਲਿਸ ਲੇਟ ਪਹੁੰਚੀ। ਉਦੋਂ ਤੱਕ ਤਾਂ ਅਸੀਂ ਜਾਣ ਲੱਗੀਆਂ ਤੇ ਮੇਰੇ ਤੇ ਅਟੈਕ ਹੋ ਗਿਆ। ਅਸੀਂ ਪਿੰਡ ਆਏ ਹਾਂ, ਸਾਡੇ ਪਿੰਡ ਵੀ ਨਹੀਂ ਉਸ ਸਮੇਂ SHO, but ਉਸ ਜਗ੍ਹਾ ਦੇ ਉੱਤੇ ਗਏ ਆ ਜਿਸ ਜਗ੍ਹਾ ਤੇ ਇੰਸੀਡੈਂਟ ਹੋਇਆ। He was in touch. Then after that ਮੈਂ CP ਸਾਹਿਬ ਨੂੰ ਇਨਫੋਰਮ ਕੀਤਾ। Then ਮੇਰੀ ਇਹ ਸੱਟ ਦੇ ਕਰਕੇ ਮੈਂ ਅਨਕੌਂਸ਼ੀਅਸ ਹੋ ਗਈ ਸੀਗੀ ਤੇ ਫਿਰ ਪਤਾ ਨਹੀਂ ਕਦੋਂ ਹਸਪੀਟਲ ਲੈ ਕੇ ਗਏ ਆ ਮੈਨੂੰ ਠੀਕ ਕਰਕੇ, ਤੇ ਮੈਂ ਹਸਪੀਟਲ ਜਦੋਂ ਪਹੁੰਚੀ ਹਾਂ, ਉਦੋਂ ਬਾਅਦ ਵਿੱਚ ਫਿਰ ਮੇਰੀ 1 ਵਜੇ ਮੈਂ CP sir ਨੂੰ ਦੁਬਾਰਾ ਰਿਪਲਾਈ ਕੀਤਾ, ਸਵੇਰੇ SHO ਦੀ ਕਾਲ ਆਈ ਆ।
ਅੱਛਾ ਮੈਮ, ਤੁਸੀਂ ਪੇਸ਼ੇ ਤੋਂ ਵਕੀਲ ਹੋ, ਆਵਾਜ਼ ਚੱਕੀ ਹੈਗੀ ਅਦਾਲਤ ਦੇ ਵਿੱਚ ਇਸ ਦੇ ਖਿਲਾਫ?
ਚੱਕਾਂਗੇ, ਆਬਵੀਅਸ ਜੀ ਗੱਲ ਆ, ਜੇ ਨਹੀਂ ਇਨਸਾਫ ਮਿਲੂਗਾ ਤਾਂ 100% ਚੱਕਾਂਗੇ। ਮੇਰੀ ਬਾਰ ਐਸੋਸੀਏਸ਼ਨ ਤੇ ਬਾਰ ਕੌਂਸਲ ਮੇਰੇ ਨਾਲ ਖੜੇ ਨੇ, ਕਿਉਂਕਿ ਮੈਂ ਲੋਕਾਂ ਦੇ ਲਈ ਲੜ ਰਹੀ ਸੀ ਤੇ ਜਦੋਂ ਲੋਕਾਂ ਤੇ ਲੜਦੇ ਕਿਸੇ ਵਕੀਲ ਦੇ ਉੱਤੇ ਅਟੈਕ ਹੁੰਦਾ ਤੇ ਫਿਰ ਤੁਹਾਨੂੰ ਪਤਾ ਹੀ ਆ, ਸਾਡੇ ਵਕੀਲ ਇੱਕ ਦੂਜੇ ਦੇ ਨਾਲ ਖੜੇ ਹੁੰਦੇ ਆ।
ਹੂੰ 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 ਹੂੰ
ਮੇਰੇ ਵਕੀਲਾਂ ਦੇ ਮੈਨੂੰ ਕੱਲ੍ਹ ਦੀ ਕਾਲਸ ਆ ਰਹੀਆਂ ਨੇ, ਸਾਰੇ ਜਣੇ ਮੇਰੇ ਨਾਲ ਖੜੇ ਨੇ।
ਹੂੰ
ਸੋ ਆਮ ਪ੍ਰਾਊਡ ਆਫ ਕਿ ਮੇਰੀ ਬਾਰ ਐਸੋਸੀਏਸ਼ਨ ਮੇਰੇ ਨਾਲ ਖੜੀ ਹੈ।
ਜੀ, ਬਹੁਤ ਬਹੁਤ thank you ma'am ਜਾਣਕਾਰੀ ਦੇਣ ਦੇ ਲਈ। ਇਹ ਰੇਤ ਮਾਫੀਆ ਲਗਾਤਾਰ ਆਤੰਕ ਮਚਾਉਂਦਾ ਹੋਇਆ ਨਜ਼ਰ ਆ ਰਿਹਾ, ਕਹਿਰ ਜਿਹੜਾ ਕਿ ਮਚਾਉਂਦਾ ਨਜ਼ਰ ਆ ਰਿਹਾ। ਕੁਛ ਦਿਨ ਪਹਿਲਾਂ ਤੁਹਾਨੂੰ ਪਤਾ ਹੋਏਗਾ, ਖਬਰਾਂ ਵੀ ਨਸ਼ਰ ਹੋਈ ਸੀ ਕਿ ਇੱਕ ਟੈਂਪੂ ਦੇ ਉੱਤੇ ਜਿਹੜਾ ਕੀ ਆ ਇੱਕ ਟਿੱਪਰ ਨੇ ਜਿਹੜੇ ਕਿ ਚੜ੍ਹਾ ਕੇ ਉਸ ਦੀ ਦਰਦਨਾਕ ਮੌਤ ਹੋ ਗਈ ਸੀਗੀ। ਤੇ ਸਾਹਨੇਵਾਲ ਹਲਕੇ ਦੇ ਵਿੱਚ ਵੀ ਜਿਹੜੇ ਕਿ ਲਗਾਤਾਰ ਰੇਤ ਮਾਫੀਆ ਲੰਘਦਾ ਨਜ਼ਰ ਆ ਰਿਹਾ, ਮਾਈਨਿੰਗ ਹੋ ਰਹੀ ਹੈ। ਮਾਨ ਸਰਕਾਰ ਕਿਤੇ ਨਾ ਕਿਤੇ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਨਜ਼ਰ ਆ ਰਹੀ ਹੈ। ਕਿਉਂ ਨਹੀਂ ਮਾਈਨਿੰਗ ਖਤਮ ਹੋ ਰਹੀ? ਸਭ ਤੋਂ ਵੱਡਾ ਕਰਪਸ਼ਨ ਜਿਹੜਾ ਕਿ ਇੱਥੋਂ ਸ਼ੁਰੂ ਹੁੰਦਾ ਪਿਆ ਤੇ ਮਾਨ ਸਰਕਾਰ ਕਹਿੰਦੀ ਤਾਂ ਜ਼ਰੂਰ ਹੈ ਕਿ ਕਰਪਸ਼ਨ ਜ਼ਰੂਰ ਖਤਮ ਕੀਤਾ ਜਾਏਗਾ, ਪਰ ਕਿੱਥੇ ਕਰਪਸ਼ਨ ਖਤਮ ਹੈ? ਦੇਖ ਸਕਦੇ ਹੋ ਹਾਲਾਤ। ਹਾਈ ਕੋਰਟ ਦੇ ਵਕੀਲ ਨੂੰ ਵੀ ਸੱਟਾਂ ਆਈਆਂ ਨੇ। ਉਹਨਾਂ ਨੇ ਕਿਹਾ ਕਿ ਅਦਾਲਤ ਦੇ ਵਿੱਚ ਜ਼ਰੂਰ ਆਵਾਜ਼ ਚੱਕਾਂਗੇ, ਪਰ ਕਿਤੇ ਨਾ ਕਿਤੇ ਪੁਲਿਸ ਵੀ ਕਿਤੇ ਚੁੱਪੀ ਸਾਂਧੀ ਬੈਠੀ ਹੈ ਤੇ ਜਿਹੜੇ ਅਧਿਕਾਰੀ ਨੇ PWD ਜਾਂ ਹੋਰ ਵੀ ਜਿਹੜੇ ਮਹਿਕਮੇ ਦੇ ਅਧਿਕਾਰੀ ਨੇ, ਚੁੱਪੀ ਸਾਂਧੇ ਬੈਠੇ ਨੇ, ਕਾਲੀਆਂ ਪੱਟੀਆਂ ਅੱਖਾਂ ਤੇ ਬੰਨ੍ਹ ਕੇ ਬੈਠੇ ਨੇ। ਬੜਾ ਵੱਡਾ ਸਵਾਲ ਇੱਥੇ ਉੱਠਦਾ ਹੈ, ਟਿੱਪਰ ਮਾਫੀਆ ਕਦੋਂ ਖਤਮ ਹੋਏਗਾ? ਕਦੋਂ ਤੱਕ ਲੋਕਾਂ ਦੀ ਜਾਨਾਂ ਜਾਂਦੀਆਂ ਰਹਿਣਗੀਆਂ? ਇਹ ਬੜਾ ਵੱਡਾ ਸਵਾਲ ਇੱਥੇ ਖੜ੍ਹਾ ਹੁੰਦਾ। ਜੁੜੇ ਹੋ Ludhiana Live ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।